ਓ ਜਵਾਨੋ, ਪਿੱਛੇ ਰਹੋ, ਪਿੱਛੇ ਜੋ। ਬਾਹਰ ਬਾਹਰੋਂ ਭਰੋ ਜੇ ਭਰਨਾ ਕਿਤੇ ਬਾਹਰੋਂ।
ਗੋਪੀ, ਇੱਕ ਕੰਮ ਕਰ, ਹਰੀਕੇ ਨਾ ਵੱਡੇ ਜੰਬੋ ਬੈਗ ਪਏ ਉਹ ਜੰਬੋ ਬੈਗ ਜਾਏ ਫਿਰ ਪੰਜਾਂ ਮਿੰਟ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਆ ਵੀ ਬੰਨ ਬਹੁਤ ਟੁੱਟ ਰਿਹਾ, ਛੇਤੀ ਤੋਂ ਛੇਤੀ ਪਹੁੰਚ ਜਾਓ।
ਪੁੱਤ ਬਾਹਰ ਆ ਜਾ ਪੁੱਤ।
ਢਾਹ ਜਾਰੀ ਲੱਗ ਗਈ ਆ। ਸੰਗਤਾਂ ਨੂੰ ਬੇਨਤੀ ਆ ਕਿ ਛੇਤੀ ਤੋਂ ਛੇਤੀ। ਬਾਬਾ ਜੀ, ਆ ਦਿਓ ਜੀ ਬੇਨਤੀ ਵਿਚਾਰ।
ਆ ਬਹੁਤ ਬਹੁਤ ਜ਼ਿਆਦੀ ਢਾਹ ਜ਼ਬਰਦਸਤ ਵਾ ਇਸ ਟਾਈਮ ਤੇ। ਤਕਰੀਬਨ ਸਾਢੇ ਨੌ ਦਾ, ਸਾਢੇ ਅੱਠ ਪੌਣੇ ਨੌ ਦਾ ਟਾਈਮ ਆ ਇਸ ਟਾਈਮ ਤੇ। ਤੇ ਜੰਬੋ ਵੇ ਮੰਗਾਏ ਪਏ ਆ, ਉਹ ਜੰਬੋ ਫੜੋ। ਤੇ ਜਿਹੜਾ ਵੀ ਆਵਾਜ਼ ਨੂੰ ਸੁਣਦਾ ਵਾ, ਜਿੰਨਾ ਜਲਦੀ ਇੱਥੇ ਲਾਗੇ ਵਾਲੇ ਜਿਹੜੇ ਪਹੁੰਚ ਸਕਦੇ ਤੇ ਆਓ ਭਰਾਈ ਕਰੀਏ, ਤੋੜੇ ਭਰਨ ਵਾਲੇ ਆ। ਤੋੜਿਆਂ ਦੀ ਬਹੁਤ ਤੇ ਫੇਰ ਫੇਰ ਕੰਮ ਗਿਆ, ਫੇਰ ਕੰਮ ਗਿਆ, ਪਾਣੀ ਚੜ ਰਿਹਾ ਜੀ।
ਜੇ ਆਪਾਂ ਰਾਤ ਵਿਅਸਤ ਕਰਤਾ ਤਾਂ ਸਮਝ ਲਓ ਕਿ ਜੇ ਆ ਤੁਹਾਡੇ ਹੁੰਦੇ ਹੁੰਦਾ ਕਿੱਡੇ ਕਿੱਡੇ ਆ ਢਿੱਗੜੇ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵੱਡੀਆਂ ਢਿੱਗਾਂ ਡਿੱਗੀਆਂ ਵਾ। ਆ ਸੱਤਰ ਅੱਸੀ ਫੁੱਟ ਤੋਂ ਪਹਿਲਾਂ ਰੁੜਿਆ ਵਾ, ਪਰ ਹੁਣ ਦਸਾਂ ਮਿੰਟਾਂ ਦੇ ਵਿੱਚ ਹੀ ਫੇਰ ਚਾਲੀ ਫੁੱਟ ਜਿਹੜੀਆਂ ਢਿੱਗਾਂ ਡਿੱਗ ਪਈਆਂ ਵਾ।